ਲੁਧਿਆਣਾ ਦੇ ਲਾਡੋਵਾਲ ਪੇਪਰ ਮਿੱਲ ਫੈਕਟਰੀ ਵਿੱਚ ਲੱਗੀ ਭਿਆਨਕ ਅੱਗ, ਮੌਕੇ ਤੇ ਪਹੁੰਚੇ ਅੱਗ ਬੁਝਾਊ ਦਸਤੇ, ਅੱਗ ਤੇ ਪਾਇਆ ਕਾਬੂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਫੈਕਟਰੀ ਮਾਲਕ ਜਤਿੰਦਰਪਾਲ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਕਿਹਾ ਕਿ ਮੈਂ ਫੈਕਟਰੀ ਦੇ ਅੰਦਰ ਹੀ ਮੌਜੂਦ ਸੀ ਅਤੇ ਵਰਕਰ ਮੈਨੂੰ ਚਾਹ ਦੇ ਕੇ ਗਏ ਸੀ ਅਤੇ ਨਾਲ ਦੀ ਨਾਲ ਹੀ ਕਹਿਣ ਲੱਗ ਗਏ ਕਿ ਅੱਗ ਲੱਗ ਗਈ। ਹਾਲਾਂਕਿ ਅੱਗ ਲੱਗਣ ਦਾ ਕਾਰਨਾਂ ਦਾ ਪਤਾ ਨਹੀਂ ਚੱਲ ਪਾਇਆ, ਪਰ ਉਹਨਾਂ ਕਿਹਾ ਕਿ ਇੱਕ ਵਿਅਕਤੀ ਅੰਦਰ ਮੌਜੂਦ ਸੀ, ਉਹਨਾਂ ਨੇ ਵੀ ਜੰਪ ਮਾਰ ਕੇ ਬਾਹਰ ਨਿਕਲਿਆ ਅਤੇ ਦੱਸਿਆ ਜਾ ਰਿਹਾ ਕਿ 1 ਕਰੋੜ ਰੁਪਏ ਕਰੀਬ ਨੁਕਸਾਨ ਦੱਸਿਆ ਜਾ ਰਿਹਾ ਅਤੇ ਕਿਹਾ ਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ ਹੈ।
ਲੱਗੀ, ਕਦੋਂ ਤੁਹਾਨੂੰ ਇਤਲਾਹ ਮਿਲੀ?
ਨਾ ਨਾ, ਮੈਂ ਇੱਥੇ ਹੀ ਸੀ, ਦਫ਼ਤਰ 'ਚ ਹੀ ਸੀ।
ਜੀ।
ਮੇਰੇ ਕੋਲ ਬੰਦਾ ਆਏ ਸੀ ਬਾਹਰੋਂ, ਉਹ ਨਿਕਲੇ ਨੇ ਤੇ ਬਸ ਮੈਂ ਅੰਦਰ ਚਾਹ ਬਣਾਉਣ ਲੱਗਾ ਸੀ ਤੇ ਚਾਹ ਮੁੰਡੇ ਨੇ ਬਣਾਈ ਤੇ ਦੇਤੀ ਮੈਨੂੰ। ਇੱਕ ਤਾਂ ਮੁੰਡਾ ਭੱਜਦਾ ਆਇਆ, ਕਹਿੰਦਾ ਜੀ ਉਹ ਅੱਗ ਲੱਗ ਗਈ, ਅੱਗ ਲੱਗ ਗਈ। ਤੇ ਮੈਂ ਕਿਹਾ ਤੂੰ ਇੱਧਰ ਭੱਜਿਆ ਆਇਆ, ਪਾਣੀ ਪਾ।
ਪਾਣੀ ਪਾ, ਹਾਂ।
ਉਹ ਕਹਿੰਦਾ ਪਾ ਰਿਹਾ ਮੁੰਡੇ, ਪੰਜ ਛੇ ਬੰਦੇ ਸਾਡੇ ਅੰਦਰ ਕੰਮ ਚੱਲ ਰਿਹਾ, ਸਾਰੀ ਮੇਨਟੇਨੈਂਸ ਚੱਲ ਰਹੀ ਸੀ।
ਜੀ।
ਤੇ ਉਹ ਭੱਜ ਕੇ ਸਾਰੇ ਗਏ ਪਾਣੀ ਲੈਣ। ਸਾਰਿਆਂ ਨੇ ਪਾਣੀ ਪੂਣੀ ਪਾਉਣਾ ਸ਼ੁਰੂ ਕਰਤਾ। ਹਨੇਰੀ ਇੰਨੀ ਤੇਜ਼ ਸੀ, 5 ਮਿੰਟਾਂ 'ਚ ਹੀ ਪਤਾ ਨਹੀਂ ਹਵਾ ਹੀ ਲੈ ਗਈ ਅੱਗੇ ਤੇ ਅੱਗੇ ਅੱਗੇ। ਸਗੋਂ ਸਾਡਾ ਇੱਕ ਮੁੰਡਾ ਅੰਦਰ ਫਸ ਗਿਆ ਸੀ, ਉਹਨੂੰ ਮੈਂ ਕਿਹਾ ਨਿਕਲ ਬਾਹਰ, ਜੰਪ ਮਾਰ। ਉਹ ਫਿਰ ਜਿਹੜੀ ਪਰਾਲੀ ਦੇ ਨਹੀਂ ਸੀ ਲੱਗਿਆ, ਉਹਨੇ ਜੰਪ ਮਾਰ ਕੇ ਪਰਲੇ ਪਾਸੇ ਛਾਲ ਮਾਰੀ।
ਨਿਕਲਿਆ, ਠੀਕ ਹੈ। ਬਚਾਅ ਹੋ ਗਿਆ?
ਉਹ ਦੋ ਹਾਂ, ਬਚ ਉਹ ਸਾਰੀ ਬਾਂਹ ਉਹਦੀ ਛਿੱਲੀ ਗਈ ਵਿਚਾਰੇ ਦੀ।
ਜ਼ਖਮੀ ਤਾਂ ਨਹੀਂ ਹੋਇਆ ਕੋਈ? ਬਾਂਹ ਛਿੱਲ ਗਈ।
ਹਸਪੀਟਲ ਭੇਜਿਆ ਉਹਨੂੰ।
ਹਸਪੀਟਲ ਭੇਜਿਆ। ਤੇ ਕੀ ਭਾਈ, ਕਾਹਦੀ ਫੈਕਟਰੀ ਹੈ, ਕੀ ਬਣਦਾ ਇੱਥੇ?
ਸਾਡੇ ਤੇ ਪੇਪਰ ਬਣਦਾ।
ਅੱਛਾ।
ਲੇਕਿਨ ਕੁਦਰਤੀ ਰੱਬ ਵੱਲੋਂ ਅਸੀਂ ਮਹੀਨੇ ਤੋਂ ਨਾ ਉਹ ਸਾਰੀ ਮੇਨਟੇਨੈਂਸ ਕਰ ਰਹੇ ਹਾਂ। ਉਹ ਮੇਨਟੇਨੈਂਸ ਦੇ ਚੱਕਰ 'ਚ ਹੀ ਬਚ ਗਏ।
ਕੰਮ ਬੰਦ ਸੀ?
ਹਾਂ, ਪਲਾਂਟ ਬੰਦ ਸੀ।
ਤੇ ਆਹ ਕੀ ਪਰਾਲੀ ਹੈ? ਇਹ ਪਰਾਲੀ ਤੋਂ ਹੀ ਬਣਦਾ ਅੱਗੇ?
ਨਹੀਂ, ਬੋਇਲਰ ਚਲਾਉਂਦੇ।
ਬੋਇਲਰ ਚਲਾਉਂਦੇ ਨੇ।
ਅੱਜ ਕੱਲ੍ਹ ਸਰਕਾਰ ਨੇ ਬੰਦ ਕੀਤਾ, ਕੋਲਾ ਨਹੀਂ ਚਲਾ ਸਕਦੇ।
ਜੀ, ਜੀ, ਜੀ।
ਨਾ ਫੱਕ ਚਲਾ ਸਕਦੇ ਹੋ, ਸੁਆਹ ਸੁੱਟਣ ਦੀ ਪ੍ਰੋਬਲਮ। ਇਹ ਪਰਾਲੀ ਵੈਸੇ।
ਕਿੰਨਾ ਕੁ ਨੁਕਸਾਨ ਦਾ ਭਾਜੀ ਲੱਗਦਾ ਹੈ ਕਿ ਕਿੰਨਾ ਕੁ ਨੁਕਸਾਨ ਦਾ ਖਦਸ਼ਾ ਹੈ?
ਭਾਜੀ, ਕੋਈ ਕਿਹਾ ਨਹੀਂ ਜਾ ਸਕਦਾ, ਬਹੁਤ ਜ਼ਿਆਦਾ। ਇਸ ਕਰਕੇ ਮੈਂ ਕੋਈ ਅਸੈਸ ਕਰਾਂ, it is better.
ਫਿਰ ਵੀ ਅੰਦਾਜ਼ਾ ਮਤਲਬ ਕਿੰਨੇ ਕੁ ਦਾ ਨੁਕਸਾਨ ਲਗਭਗ?
ਹੈਗਾ 100 ਰੁਪਏ ਤੋਂ ਥੱਲੇ ਹੈ।
ਤੇ ਕਿੱਦਾਂ ਲੱਗਦਾ ਵੀ ਜਿੱਦਾਂ ਦੂਜੀ ਫੈਕਟਰੀ 'ਚ ਵੀ ਤੁਹਾਡੇ ਕਹਿੰਦੇ ਅੱਗ ਲੱਗੀ ਹੋਈ ਹੈ?
ਉਹ 15 ਸਾਲ ਪਹਿਲੇ ਲੱਗੀ ਸੀ।
ਅੱਛਾ, ਉੱਧਰ ਲੱਗੀ ਸੀ। ਠੀਕ। 100 ਦਾ ਕੀ ਮਤਲਬ, ਕਿੰਨਾ ਨੁਕਸਾਨ ਹੈ?
ਕਰੋੜ ਦੇ ਨੇੜੇ ਤੇੜੇ, ਮਤਲਬ 100 ਮੀਨਸ ਕਰੋੜ।
1 ਕਰੋੜ ਦਾ ਨੁਕਸਾਨ ਦਾ ਖਦਸ਼ਾ ਹੈਗਾ?
ਨੇੜੇ ਤੇੜੇ।
ਨੇੜੇ ਤੇੜੇ ਹੈਗਾ।
ਕਿਉਂਕਿ ਹਾਲੇ ਪਤਾ ਨਹੀਂ ਨਾ, ਟਰਾਂਸਫਾਰਮਰ ਦੇ ਵਿੱਚ ਵੀ ਪਟਾਕਾ ਬੋਲਿਆ।
ਫਾਇਰ ਬ੍ਰਿਗੇਡ ਨੂੰ ਕਦੋਂ ਬੁਲਾਇਆ, ਕਦੋਂ ਆਏ?
ਆ ਗਈ ਸੀ ਅੱਧੇ ਘੰਟੇ 'ਚ।
ਅੱਧੇ ਘੰਟੇ 'ਚ ਆ ਗਏ ਸੀ।
ਉਹੀ ਪਹਿਲੀ ਅੱਧੇ ਘੰਟੇ ਬਾਅਦ ਆ ਗਈ, ਦੂਜੀ ਪੌਣੇ ਕੁ ਘੰਟੇ ਬਾਅਦ ਆ ਗਈ ਸੀ।
ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ?
ਚਾਰ, ਤਿੰਨ ਤਾਂ ਲੱਗੀਆਂ ਮੈਂ ਕਿਹਾ। ਨਾਲੇ ਰੈਗੂਲਰ ਪਾਣੀ ਅਸੀਂ ਚਲਾ ਰੱਖਿਆ।
ਨਾਲ ਚੱਲ ਰਿਹਾ ਲਗਾਤਾਰ।
ਪੂਰਾ ਨਾਲੋਂ ਨਾਲ ਕਿ 2 ਘੰਟੇ ਤੋਂ ਚੱਲਦਾ ਪਿਆ ਡੀਜ਼ਲ ਟਰੱਕ।
ਸੇਫਟੀ ਦੇ ਪ੍ਰਬੰਧ ਸੀਗੇ ਪਹਿਲੇ ਆਲਰੇਡੀ ਜਿੱਦਾਂ?
ਹਾਂ, ਹਾਂ, ਪਾਣੀ ਤਾਂ ਹੀ ਬਚਾਇਆ। ਉਹ ਤਾਂ ਇੱਕਦਮ ਬਿਜਲੀ ਟਰਾਂਸਫਾਰਮਰ 'ਚ ਗਈ ਨਾ, ਬਿਜਲੀ ਬੰਦ ਹੋ ਗਈ।
ਬਿਜਲੀ ਬੰਦ ਹੋ ਗਈ।
ਤੇ ਸਾਡੇ ਅੰਦਰ ਦਾ ਪਾਣੀ ਬੰਦ ਹੋ ਗਿਆ।
ਬੰਦ ਹੋ ਗਿਆ।
ਹੁਣ ਅਸੀਂ ਬਾਹਰ ਟਿਊਬਵੈੱਲ ਜਿਹੜਾ ਲੱਗਾ, ਉੱਥੇ ਟਰੈਕਟਰ ਲਾ ਕੇ ਲੈ ਰਹੇ।
ਉੱਥੋਂ ਲੈ ਰਹੇ। ਠੀਕ।
ਮੇਰਾ ਨਾਮ ਰਾਜਨ ਸਿੰਘ ਹੈ।
ਅੱਛਾ, ਕੀ ਹੋਇਆ ਇੱਥੇ ਤੇ ਕਦੋਂ ਦੀ ਘਟਨਾ ਹੈਗੀ ਹੈ ਤੇ ਹੁਣ ਕੀ ਹਾਲਾਤ ਹੈ?
ਸਾਨੂੰ 12:40 ਮਿੰਟ ਤੇ ਇਤਲਾਹ ਆਈ ਸੀਗੀ ਕਿ ਲਾਡੋਵਾਲ ਹੇਮਕੁੰਡ ਪੇਪਰ ਮਿਲ 'ਚ ਅੱਗ ਲੱਗ ਗਈ ਕਰਕੇ। ਅਸੀਂ ਗੱਡੀ ਲੈ ਕੇ ਆਏ ਹਾਂ। ਤਿੰਨ ਗੱਡੀਆਂ ਇਕੱਠੀਆਂ ਹੈੱਡਕੁਆਟਰ ਤੋਂ, ਦੋ ਗੱਡੀਆਂ ਹੈੱਡਕੁਆਟਰ ਦੀਆਂ, ਦੋਨੇ ਤਿੰਨੇ ਹੀ ਗੱਡੀਆਂ ਹੈੱਡਕੁਆਟਰ ਤੋਂ ਆਈਆਂ, ਦੋ ਵੱਡੀਆਂ ਇੱਕ ਛੋਟੀ। ਤੇ ਪਰਾਲੀ ਬਹੁਤ ਜ਼ਿਆਦਾ ਮਾਤਰਾ 'ਚ ਹੈਗੀ, ਢੇਰ ਦੇ ਢੇਰ ਲੱਗੇ ਹੋਏ ਆ। ਇਹਦੇ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇੱਕ ਤਾਂ ਹਵਾ ਕਰਕੇ ਫਿਰ ਜਿੰਨੀ ਬੁਝਾ ਰਹੇ ਉਹਨੇ ਹਵਾ ਨਾਲ ਫੇਰ ਧੁੱਕ ਜਾਂਦੀ ਹੈ। ਹਾਂਜੀ।
ਤੇ ਇਹ ਕਿਹੜੀ ਮਿਲ ਹੈ, ਕੀ ਬਣਦਾ ਇੱਥੇ?
ਹੇਮਕੁੰਡ ਗੱਤਾ ਪੇਪਰ ਮਿਲ ਲਿਖਾਇਆ ਸੀਗਾ, ਪਰ ਹੇਮਕੁੰਡ ਗੱਤਾ।
ਮਿਲ ਹੈ।
ਹਾਂ, ਪੇਪਰ।
ਤੇ ਕਿੰਨੀ ਗੱਡੀਆਂ ਹੁਣ ਤੱਕ ਲੱਗ ਚੁੱਕੀਆਂ ਪਾਣੀ ਦੀਆਂ?
ਗੱਡੀਆਂ ਦਾ ਇਦਾਂ ਜੀ, ਇੱਧਰ ਬਾਹਰ ਟਿਊਬਵੈੱਲ ਲੱਗਾ, ਟਿਊਬਵੈੱਲ ਤੋਂ ਹੀ ਪਾਣੀ ਲੈ ਰਹੇ ਆ। ਮੇਰੇ ਖਿਆਲ 'ਚ 8-10 ਗੱਡੀਆਂ ਤਾਂ ਲੱਗ ਗਈਆਂ ਨੇ।
ਗੱਡੀ ਪੈ ਚੁੱਕੀਆਂ ਨੇ। ਤੇ ਕਦੋਂ ਦੀ ਅੱਗ ਲੱਗੀ ਹੈ ਤੇ ਹੁਣ ਕਿੱਦਾਂ ਦੇ ਹਾਲਾਤ ਹੈ, ਕਿੰਨਾ ਕੁ?
ਅੱਗ ਪਤਾ ਨਹੀਂ ਕਦੋਂ ਦੀ ਲੱਗੀ ਹੈ, ਸਾਨੂੰ 12:40 ਮਿੰਟ ਤੇ ਫੋਨ ਆਇਆ।
ਤੇ ਹੁਣ ਕਿੰਨਾ ਕੁ ਕੰਟਰੋਲ ਹੈਗਾ ਇਸ ਟਾਈਮ?
ਕੰਟਰੋਲ ਦਾ ਅਜੇ ਕੁਝ ਵੀ ਨਹੀਂ ਹੋਇਆ ਜੀ, 10% ਲਾ ਲਓ ਤੁਸੀਂ।
ਤੇ ਕੋਈ ਨੁਕਸਾਨ ਵੀ, ਕੋਈ ਬੰਦਾ ਤਾਂ ਨਹੀਂ ਜ਼ਖਮੀ ਹੋਇਆ?
ਨਹੀਂ, ਬੰਦਾ ਨਹੀਂ ਹੋਇਆ ਜੀ।
ਕੋਈ ਲਪੇਟ 'ਚ ਤਾਂ ਨਹੀਂ ਆਇਆ?
ਨਹੀਂ, ਨਹੀਂ।
ਕਾਰਨ ਪਤਾ ਲੱਗਿਆ ਕੀ ਕਾਰਨ ਅੱਗ ਲੱਗਣ ਦਾ ਹਜੇ ਫਿਲਹਾਲ?
ਨਹੀਂ ਜੀ।
ਨਹੀਂ ਪਤਾ ਲੱਗਿਆ?
ਨਹੀਂ ਲੱਗਿਆ।
ਤੇ ਉਹ ਕੀ ਕਹਿੰਦੇ ਆ, ਫੈਕਟਰੀ ਮਾਲਕ ਨਾਲ ਗੱਲਬਾਤ ਹੋਈ ਹੈ? ਕੋਈ ਪਤਾ ਲੱਗਿਆ ਵੀ ਕੀ ਹੈ, ਪਰਾਲੀ ਕਿਉਂ ਰੱਖੀ ਗਈ ਸੀ, ਕੀ ਬਣਨਾ ਸੀ, ਕੋਈ ਪਤਾ ਲੱਗਿਆ ਇਹਦਾ?
ਉਹ ਤਾਂ ਕਹਿੰਦੇ ਵੀ ਸਾਡਾ ਕੰਮ ਹੀ ਇਹੀ ਹੈ, ਗੱਤਾ ਬਣਦਾ ਇੱਥੇ।
ਪਰਾਲੀ ਤੋਂ ਗੱਤਾ।
ਤੇ ਇਹ ਕਹਿੰਦੇ ਬੰਦ ਸੀਗੀ ਫੈਕਟਰੀ, ਬਾਕੀ ਰਿਪੇਅਰ ਰਿਪੂਰ ਦਾ ਕੰਮ ਚੱਲਦਾ ਸੀਗਾ। ਉਹਦਾ ਫੈਕਟਰੀ ਦਾ ਗੱਤੇ ਦਾ ਕੰਮ ਨਹੀਂ ਸੀਗਾ ਤੇ ਇਹ ਪੁਰਾਣੀ ਪਈ ਹੋਈ ਹੈ ਟਰਾਲੀ, ਆਹ ਪਰਾਲੀ।
ਪਰਾਲੀ ਪੁਰਾਣੀ ਪਈ।
ਹਾਂਜੀ।
ਠੀਕ।